ਸੱਚੇ ਪਾਤਸ਼ਾਹ ਦੀ ਬਾਣੀ ਤੇ ਬਾਣੀ ਨੂੰ ਪਿਆਰ ਕਰਨ ਵਾਲਾ ਹਰ ਵੇਲੇ ਸਿੱਖ ਕੌਮ ਦੀ ਚੜ੍ਹਦੀ ਕਲਾ ਲੋਚਣ ਵਾਲਾ ਸੀ ਸਾਡਾ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਸ਼ਹੀਦ ਹੋਇਆ ਜ਼ਮਰਾਉਂਦ ਦੀ ਜੰਗ 'ਚ ਤੋਂ ਜੇ ਕੋਈ ਆਪਣੇ ਵਪਾਰਕ ਹਿਦਾਂ ਨੂੰ ਦੇਖਦੇ ਆਂ ਇਹ ਗੱਲ ਦਾਵਾ ਕਰਦੇ ਕਿ ਮੈਂ ਹਰੀ ਸਿੰਘ ਨਲੂਏ ਤੇ ਫਿਲਮ ਬਣਾਉਂਗਾ ਹਰੀ ਸਿੰਘ ਨਲੂਆ ਸਿੱਖ ਕੌਮ ਦਾ ਜਰਨੈਲ ਆ ਇਹਦੇ ਤੇ ਵੀ ਚਿੰਤਾਜਾਹਰ ਹੋਈ ਵੀ ਇਹਦਾ ਨਹੀਂ ਹੋ ਸਕਦਾ ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਮਤਾ ਪਾਸ ਕੀਤਾ ਗਿਆ ਹੈ ਗੁਰੂ ਸਹਿਬਾਨ ਸਿੱਖ ਸ਼ਹੀਦਾਂ ਆਤਮਾਹ ਪੁਰਖਾਂ ਇਤਿਹਾਸਕ ਸਾਖੀਆਂ ਦੇ ਸੀਨ ਅਤੇ ਸਿੱਖ ਸੰਸਕਾਰਾਂ ਦੀਆਂ ਨਕਲਾਂ ਫਿਲਮਾਂ ਬਣਾਉਣੀਆਂ ਸਿੱਖੀ ਅਸੂਲਾਂ ਦੇ ਵਿਰੋਧਾ ਇਕਤਰਤਾ 2003 ਨੂੰ ਹੋਈ ਮਤਾ ਨੰਬਰ 887 ਗੁਰੂ ਸਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਹਿਬਾਨ ਸਮੀਰ ਸਾਹਿਬ ਜਾਦਿਆਂ ਨੂੰ ਛੱਡ ਕੇ ਸ਼ਹੀਦ ਸਿੰਘਾਂ ਜਰਨੈਲਾ ਯੋਧਿਆਂ ਸੂਰਬੀਰਾਂ ਦੇ ਰੋਲਾ ਸੂਰਤ ਪਾਤਨਾਰਾਹੀ ਕਰਨ ਸੰਬੰਧੀ ਉਦੋਂ ਵੀ ਇਹਨਾਂ ਨੇ ਕੋਈ ਪ੍ਰਵਾਨਗੀ ਜਿਹੜੀ ਸੀ ਉਹ ਨਹੀਂ ਦਿੱਤੀ। ਮਤਾ ਨੰਬਰ 2343 ਦਾ ਹੀ ਪੰਜਾਬੀ ਫਿਲਮ ਨਾਨਕਸ਼ਾ ਫਕੀਰ ਤੁਰੰਤ ਬੈਨ ਕਰਨ ਅਤੇ ਅੱਗੇ ਵਾਸਤੇ ਫਿਲਮਾਂ ਬਾਰੇ ਸੈਂਸਰ ਬੋਰਡ ਵਿੱਚ ਐਸਜੀਪੀਸੀ ਦੇ ਨੁਮਾਇੰਦੇ ਸ਼ਾਮਲ ਕਰਨ ਸੰਬੰਧੀ ਵੀ ਮਤਾ ਹੈਗਾ। ਗੁਰੂ ਦੇ ਪਰਿਵਾਰ ਸ਼ਹੀਦ ਇਹਦੇ ਉੱਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕੌਮ ਨੇ ਜਾਂ ਸਾਡੀਆਂ ਨੁਮਾਇੰਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈਗਾ। ਕੀ ਕਿਵੇਂ ਫੈਲੀ ਆ ਇਹ ਫਿਲਮਾਂ ਦੇ ਰਾਹੀਂ ਫੈਲੀ ਆ ਕਿਰਦਾਰਾਂ ਦੇ ਰਾਹੀਂ ਫੈਲੀ ਆ ਸਿੱਖੀ ਕਿਰਦਾਰਾਂ ਰਾਹੀਂ ਫੈਲਦੀ ਆ ਇੱਕ ਸਿੱਖ ਦਾ ਜਦੋਂ ਕਿਰਦਾਰ ਸੋਹਣਾਂ ਦਾ ਵਧੀਆ ਹੁੰਦਾ ਉਹ ਸਮਾਜ ਚ ਵਿਚਰਦਾ ਵਾ ਤੇ ਸਾਰੇ ਕਹਿੰਦੇ ਵੀ ਐਵੇਂ ਦੇ ਹੋਣੇ ਚਾਹੀਦੇ ਹੋ ਪੂਰਨ ਸਿੰਘ ਪਹਿਲਾਂ ਸਿੱਖ ਨਹੀਂ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਸਿੱਖ ਕਿਵੇਂ ਬਣਿਆ ਫਿਲਮ ਵੇਖੀ ਉਹਨੇ ਨਹੀਂ ਉਹ ਲੋਧਰਨੀ ਤੂੰ ਪੜ੍ਹ ਕੇ ਹੁੰਦੇ ਸੀ ਪਹਿਲਾਂ ਇੱਕ ਹੋਰ ਸਥਾਨ ਦੇ ਉੱਤੇ ਗਿਆ ਉੱਥੇ ਉਹ ਸੇਵਾ ਕਰਦੇ ਸੀ ਪਰ ਉੱਥੇ ਉਹਨਾਂ ਦੀ ਸੇਵਾ ਤੋਂ ਬਾਅਦ ਉਹਨਾਂ ਨੂੰ ਭੁੱਖ ਲੱਗੀ ਉਹਨਾਂ ਨੂੰ ਪ੍ਰਸ਼ਾਦੀ ਦੀ ਮੰਗ ਕੀਤੀ ਨਹੀਂ ਮਿਲੀ ਫਿਰ ਜਦੋਂ ਗੁਰਦੁਆਰਾ ਸਾਹਿਬ ਆਏ ਰੇੜੂ ਸਾਹਿਬ ਇੱਥੇ ਕੀਰਤਨ ਪਹਿਲਾਂ ਸੁਣਿਆ ਪ੍ਰਸ਼ਾਦ ਇੱਕੋ ਜਿਹਾ ਵਰਤਿਆ ਫਿਰ ਉੱਥੇ ਹੋਇਆ ਕਿ ਜਿੰਨੇ ਭਾਈ ਰਹਿਣਾਵਾਂ ਨੂੰ ਬਿਸਤਰਾ ਮਿਲੂ ਜਿੰਨੇ ਪ੍ਰਸ਼ਾਦਾ ਛਕਣਾ ਜਦੋਂ ਉਹਨਾਂ ਨੇ ਸਾਰਾ ਕੁਝ ਵੇਖਿਆ ਸਿੱਖੀ ਨੂੰ ਦੇਖਿਆ ਜਦੋਂ ਗੁਰਦੁਆਰੇ ਤੇ ਪ੍ਰੋਫੈਸਰ ਪੂਰਨ ਸਿੰਘ ਸਿੱਖ ਬਣ ਗਏ ਪਿਛਲੇ ਲੰਬੇ ਸਮੇਂ ਤੋਂ ਘੜਿਆ ਜਾ ਰਿਹਾ ਜੀ ਸਿੱਖੀ ਵਧਾਉਣ ਦੇ ਲਈ ਫਿਲਮਾਂ ਸਾਡੇ ਸਿੱਖਾਂ ਨੇ ਇੰਡੀਆਂ ਸ਼ਹਾਦਤਾਂ ਦਿੱਤੀਆਂ ਬੰਦ-ਬੰਦ ਕਟਾਇਕ ਖੋਪਰੀਆਂ ਲਵਾਈਆਂ ਉਦੋਂ ਕੋਈ ਫਿਲਮਾਂ ਦਾ ਦੌਰ ਹੀ ਇਹ ਬਿਰਦਾਂਤੀ ਝੂਠਾ ਵਾ ਸਿੱਖੀ ਫੈਲੂਗੀ ਕਿਰਦਾਰ ਰਹੀਂ ਵਿਹਾਰ ਰਹੀਂ ਪ੍ਰਚਾਰ ਰਹੀਂ ਤੇ ਸਾਖੀਆਂ ਨਹੀਂ ਤੇ ਪੰਜਾਬ ਨੂੰ ਉਹਨਾਂ ਪਾਣੀ ਆਪ ਨੂੰ ਨਹੀਂ ਮਿਲ ਰਿਹਾ ਜਿਹਦੇ ਨਾਲ ਉਹ ਆਪਣੀਆਂ ਫਸਲਾਂ ਦੀ ਚੰਗੀ ਤਰ੍ਹਾਂ ਸਿੰਚਾਈ ਕਰ ਸਕੇ ਸਾਡੇ ਪੈੜੀਆਂ ਖੇਤਾਂ ਨੂੰ ਪਾਣੀ ਮਿਲ ਸਕੇ ਅਰ ਜੇ ਇਹਦੇ ਵਿੱਚੋਂ ਵੀ ਕੋਈ ਹੁਣ ਇਹ ਜਿਵੇਂ ਹੋ ਰਿਹਾ ਵਾ ਵੀ ਇਹਦੇ ਵਿੱਚੋਂ ਵੀ ਅਸੀਂ ਪਾਣੀ ਖੋਲ ਗਏ ਤੇ ਕੀ ਪੰਜਾਬ ਦੇ ਲੋਕਾਂ ਨੂੰ ਰਿਜਕ ਦੀ ਲੋੜ ਨਹੀਂ ਕੀ ਪੰਜਾਬ ਦੇ ਲੋਕਾਂ ਨੂੰ ਅਨਾਜ ਦੀ ਲੋੜ ਨਹੀਂ ਪੰਜਾਬ ਦੀ ਜ਼ਮੀਨ ਬੰਜਰ ਕਰਕੇ ਕਿਸੇ ਨੂੰ ਕੀ ਮਿਲੂਗਾ ਇਸ ਕਰਕੇ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਆ ਜਿਹੜਾ ਇੰਟਰਨੈਸ਼ਨਲ ਇੱਕ ਰਿਪੀਰੀਅਨ ਲਾਅ ਬਣਿਆ ਆ ਕਾਨੂੰਨ ਬਣਿਆ ਆ ਕਿ ਜਿੱਥੇ ਦਰਿਆ ਵਗਦੇ ਆ ਪਹਿਲਾਂ ਉਹਦਾ ਹੱਕ ਆ ਉਹਦੇ ਮੁਤਾਬਕ ਸਾਰਾ ਕੁਝ ਹੋਣਾ ਚਾਹੀਦਾ ਪੰਜਾਬ ਚ ਲਿਆਂਦੀ ਸੀ ਉਹ ਲੋੜ ਕੇ ਦੀ ਲੋੜ ਦੇਸ਼ ਦੀ ਸੀ ਪਰ ਪੰਜਾਬ ਨੇ ਉਹ ਸਾਰਾ ਕੁਝ ਕੀਤਾ ਢਿੱਡ ਭਰਿਆ ਅੱਜ ਉਸੇ ਪੰਜਾਬ ਨੂੰ ਬੰਜਰ ਨਹੀਂ ਕਰਨਾ ਚਾਹੀਦਾ ਸਾਡਾ ਸਰਬ ਸਾਂਝੀ ਵਾਲਤਾ ਦਾ ਸਿਧਾਂਤ ਆ ਪਰ ਪੰਜਾਬ ਵੀ ਸਾਰੇ ਸੰਸਾਰ ਦਾ ਜਾਂ ਦੇਸ਼ ਦਾ ਭਲਾ ਤਾਂ ਹੀ ਕਰੂਗਾ ਨਾ ਜੇ ਉਹਦੇ ਆਪਣੇ ਘਰ ਦੇ ਵਿੱਚ ਅਨਾਜ ਹੋਊਗਾ ਦੇਸ਼ ਖੁਸ਼ਹਾਲ ਹੋਵੇ ਇਹਦੇ ਤੋਂ ਪਹਿਲਾਂ ਇਹ ਜ਼ਰੂਰੀ ਆ ਵੀ ਸਾਡਾ ਪੰਜਾਬ ਵੀ ਖੁਸ਼ਹਾਲ ਹੋਵੇ ਇਹਦੀਆਂ ਜ਼ਮੀਨਾਂ ਬੰਜਰ ਨਹੀਂ ਹੋਣੀਆਂ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਵਿਦਵਾਨਾਂ ਸਿੱਖ ਬੁੱਧੀਜੀਵੀਆਂ ਤੇ ਹੋਰ ਜਿਹੜੇ ਸਾਡੇ ਸਿਆਣੇ ਸੱਜਣ ਨੇ ਇਹਨਾਂ ਦੇ ਨਾਲ ਸਵੇਰ ਤੋਂ ਇੱਕ ਇਕੱਤਰਤਾ ਜਿਹੜੀ ਸੀ ਉਹ ਕੀਤੀ ਜਾ ਰਹੀ ਸੀ। ਉਸ ਇਕੱਤਰਤਾ ਦੇ ਵਿੱਚ ਸਾਰਿਆਂ ਦੇ ਜਿਹੜੇ ਸੁਝਾਅ ਨੇ ਉਹ ਲਿਖਤੀ ਵੀ ਲੈ ਗਏ। ਔਰ ਬਹੁਤ ਸਾਰੇ ਸਜਨਾ ਨੇ ਬੋਲ ਕੇ ਵੀ ਆਪਣੇ ਖਿਆਲ ਰੱਖੇ ਸਾਰਿਆਂ ਦੇ ਸੁਝਾਵਾਂ ਤੇ ਵਿਚਾਰ ਕੀਤੀ ਜਾਣੀ ਆ ਗੌਰ ਕੀਤਾ ਜਾਣਾ ਆਖਰੀ ਫੈਸਲਾ ਜਿਹੜਾ ਵਾ ਉਹ ਗੁਰੂ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਪੰਥ ਕਰਵੈਤਾ ਪੰਥਕ ਪਰੰਪਰਾਵਾਂ ਦੀ ਰੋਸ਼ਨੀ ਦੇ ਵਿੱਚ ਲਿਆ ਜਾਣਾ ਕਿਉਂਕਿ ਸਾਰੇ ਇਸ ਗੱਲ ਤੋਂ ਬੜੇ ਚਿੰਤਤ ਨਜ਼ਰ ਆਏ ਭਈ ਜਿਵੇਂ ਬਾਲੀਵੁੱਡ ਦੇ ਇੱਕ ਬੜੇ ਵੱਡੇ ਆਪਣੇ ਆਪ ਨੂੰ ਅਦਾਕਾਰ ਦੱਸਦਾ ਅਕਸ਼ੇ ਕੁਮਾਰ ਉਹਨੇ ਪਿਛੇ ਦੇ ਇਹ ਆਖਿਆ ਕਿ ਮੈਂ ਸਰਦਾਰ ਹਰੀ ਸਿੰਘ ਨਲੂਏ ਤੇ ਫਿਲਮ ਬਣਾਉਣਾ ਚਾਹੁੰਨਾ ਸਰਦਾਰ ਹਰੀ ਸਿੰਘ ਨਲੂਆ ਤੇ ਸਾਡੇ ਸਿੱਖ ਇਤਿਹਾਸ ਦਾ ਉਹ ਨਾਇਕ ਜਿਹਦੇ ਨਾਮ ਤੋਂ ਅੱਜ ਵੀ ਖੁਸ਼ ਥਾਵਾਂ ਦੇ ਉੱਤੇ ਲੋਕ ਕੰਬਦੇ ਆ ਕਿ ਉਹ ਕਹਿੰਦੇ ਆ ਚੁੱਪ ਸ਼ਾ ਬੱਚਿਆ ਹਰਿਆ ਰੰਗ ਲੈ ਗੁਰੂ ਦਾ ਪੂਰਨ ਗੁਰਸੇਖ ਸੱਚੇ ਪਾਤਸ਼ਾਹ ਦੀ ਬਾਣੀ ਤੇ ਬਾਣੀ ਨੂੰ ਪਿਆਰ ਕਰਨ ਵਾਲਾ ਹਰ ਵੇਲੇ ਸਿੱਖ ਕੌਮ ਦੀ ਚੜ੍ਹਦੀ ਕਲਾ ਲੋਚਣ ਵਾਲਾ ਸੀ ਸਾਡਾ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਸ਼ਹੀਦ ਹੋਇਆ ਜ਼ਮਰਾਉਂਦ ਦੀ ਜੰਗ 'ਚ ਤੋਂ ਜੇ ਕੋਈ ਆਪਣੇ ਵਪਾਰਕ ਹਿੱਤਾਂ ਨੂੰ ਦੇਖਦੇ ਆਂ ਇਹ ਗੱਲ ਦਾਵਾ ਕਰਦੇ ਕਿ ਮੈਂ ਹਰੀ ਸਿੰਘ ਨਲੂਏ ਤੇ ਫਿਲਮ ਬਣਾਉਂਗਾ ਹਰੀ ਸਿੰਘ ਨਲੂਆ ਸਿੱਖ ਕੌਮ ਦਾ ਜਰਨੈਲ ਆ ਇਹਦੇ ਤੇ ਵੀ ਚਿੰਤਾਜਾਹਰ ਹੋਈ ਵੀ ਇਹਦਾ ਨਹੀਂ ਹੋ ਸਕਦਾ ਬਾਕੀ ਜਿਹੜੇ ਪਹਿਲਾਂ ਐਸਜੀਪੀਸੀ ਜਾਂ ਐਸਜੀਪੀਸੀ ਦੀ ਇੱਕ ਧਾਰਮਿਕ ਸਲਾਹਕਾਰ ਕਮੇਟੀ ਹੁੰਦੀ ਆ ਉਹਦੇ ਜਿਹੜੇ ਮਤੇ ਪਏ ਹੋਏ ਆ ਉਹਨਾਂ ਮਤਿਆਂ ਦੇ ਉੱਤੇ ਸਾਰਿਆਂ ਨੇ ਅੱਜ ਸਰਬਸੰਮਤੀ ਦਿੱਤੀ ਵੀ ਇਹ ਠੀਕ ਨੇ ਮਤੇ ਬਕਾਇਦਾ ਮੈਂ ਅਖੀਰ ਦੇ ਉੱਤੇ ਕਹਾਂ ਵੀ ਕਿ ਉਹ ਮਤੇ ਜਿਹੜੇ ਆ ਉਹ ਕੌਮ ਦੇ ਵਿਦਵਾਨਾਂ ਨੇ ਗੁਰਮਖਾ ਨੇ ਬੜੇ ਸੋਚ ਵਿਚਾਰ ਤੋਂ ਬਾਅਦ ਤੇ ਗੁਰਮਤ ਦੀ ਰੋਸ਼ਨੀ ਤੇ ਕੌਮ ਦੇ ਵੱਡੇ ਹਿੱਤਾਂ ਲਈ ਪਾਸ ਕੀਤੇ ਉਹ ਮਤੇ ਤੁਹਾਡੇ ਸਾਹਮਣੇ ਮੈਂ ਇੱਕ ਵਾਰੀ ਦੁਹਰਾ ਵੀ ਦਿੰਨਾ ਇਹ ਸਸਦੀ ਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਫਿਰ ਜੋ ਸਾਡੀ ਇੱਕ ਧਾਰਮਿਕ ਸਲਾਹਕਾਰ ਕਮੇਟੀ ਹੁੰਦੀ ਅੰਦਰ ਉਹਦੇ ਵੱਲੋਂ ਸਮੇਂ-ਸਮੇਂ ਦੇ ਉੱਤੇ ਪਾਇਆ ਗਿਆ ਉਹਦੇ ਵਿੱਚ 1934 ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਮਤਾ ਪਾਸ ਕੀਤਾ ਗਿਆ ਸੀ ਗੁਰੂ ਸਹਿਬਾਨ ਸਿੱਖ ਸ਼ਹੀਦਾਂ ਆਦ ਮਹਾਂਪੁਰਖਾਂ ਇਤਿਹਾਸਕ ਸਾਖੀਆਂ ਦੇ ਸੀਨ ਅਤੇ ਸਿੱਖ ਸੰਸਕਾਰਾਂ ਦੀਆਂ ਨਕਲਾਂ ਫਿਲਮਾਂ ਬਣਾਉਣੀਆਂ ਸਿੱਖੀ ਅਸੂਲਾਂ ਦੇ ਵਿਰੋਧਾ ਇਹ ਵੀ ਮਤਾ ਪਿਆ ਆ ਧਾਰਮਿਕ ਸਲਾਹਕਾਰ ਕਮੇਟੀ ਦੀ ਕਦਰਦਾ ਜਿਹੜੀ 1940 ਚ ਹੋਈ ਉਹਦੇ ਚ ਵੀ ਇੱਕ ਮਤਾ ਸੀ ਅਕਾਲਪੁਰ ਦਾਸ ਗੁਰੂ ਸਹਿਬਾਨ ਉਹਨਾਂ ਦੇ ਮਹਿਲ ਭਾਵ ਉਹਨਾਂ ਦੇ ਪਤਨੀ ਸਾਹਿਬ ਜਾਦੇ ਤੇ ਸਹਿਬ ਜਾਦੀਆਂ ਮਤਲਬ ਗੁਰੂ ਦੀਆਂ ਧੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਟੇਜ ਤੇ ਨਹੀਂ ਲਿਆਂਦਾ ਜਾ ਸਕਦਾ ਪਰੰਤੂ ਸਿੱਖ ਧਰਮ ਤੇ ਸਿੱਖ ਆਚਰਣ ਦਾ ਸਤਕਾਰ ਰੱਖਦੇ ਆਂ ਜੇ ਕੋਈ ਆ ਕੋਈ ਸਭਿਆਚਾਰਕ ਪੱਖ ਤੋਂ ਕੁਛ ਦਿਖਾ ਰਿਹਾ ਵਾ ਤਾਂ ਉਹ ਧਰਮ ਦੇ ਵਿਰੁੱਧ ਨਹੀਂ ਆ ਪਰ ਉੱਪਰ ਇਹਦੇ ਬਹੁਤ ਖਾਸ ਹਦਾਇਤਾਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੀ ਇੱਕ ਮਤਾ ਹੈਗਾ ਵਾ 2003 ਦਾ ਮਤਾ ਨੰਬਰ 668 ਮਹਾਰਾਜਾ ਰਣਜੀਤ ਸਿੰਘ ਦੇ ਸਬੰਧ ਵਿੱਚ ਫਿਲਮ ਬਣਾਉਣ ਲਈ ਇਤਰਾਜ ਹਿੰਮਤਾ ਦਾ ਸਰਟੀਫਿਕੇਟ ਲੈਣ ਦੀ ਮੰਗ ਕੀਤੀ ਗਈ ਧਰਮ ਪ੍ਰਚਾਰ ਕਮੇਟੀ ਦੇ ਧਾਰਮਿਕ ਸਲਾਹਕਾਰ ਬੋਰਡ ਦੀ ਕਦਰਤਾ ਮਿਤੀ 24/7/3 ਦੇ ਮਤਾ ਨੰਬਰ ਰਾਹੀ ਆ ਪ੍ਰਵਾਨ ਕੀਤੀ ਗਈ ਮਤਲਬ ਇਹ ਪ੍ਰਵਾਨ ਨਹੀਂ ਕੀਤੀ ਗਈ ਐ ਜੀ ਪੀ ਸੀ ਹੋਣਾ ਨੇ ਇਹਨਾਂ ਨੂੰ ਰੱਦ ਕਰਤਾ ਇਸੇ ਤਰ੍ਹਾਂ ਇੱਕ ਕਤਰਤਾ 2003 ਨੂੰ ਹੋਈ ਹਮਤਾ ਨੰਬਰ 887 ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਹਿਬਾਨ ਸਮੀਰ ਸਾਹਿਬ ਜਾਦਿਆਂ ਨੂੰ ਛੱਡ ਕੇ ਸ਼ਹੀਦ ਸਿੰਘਾ ਜਰਨੈਲਾ ਯੋਧਿਆਂ ਸੂਰ ਬੇਰਾ ਦੇ ਰੋਲਾ ਸੂਰਚ ਪਾਤਨ ਰਾਹੀਂ ਕਰਨ ਸੰਬੰਧੀ ਉਦੋਂ ਵੀ ਇਹਨਾਂ ਨੇ ਕੋਈ ਪ੍ਰਵਾਨਗੀ ਜਿਹੜੀ ਹੀ ਉਹ ਨਹੀਂ ਦਿੱਤੀ ਤੋਂ ਇਦਾਂ ਦੇ ਬੜੇ ਜਿਹੜੇ ਮਤੇ ਆ ਕਾਫੀ ਸਾਰੇ ਮਤੇ ਆ ਇਸੇ ਤਰ੍ਹਾਂ 2015 ਨੂੰ ਮਤਾ ਨੰਬਰ 2343 ਦਾ ਹੀ ਪੰਜਾਬੀ ਫਿਲਮ ਨਾਨਕਸ਼ਾ ਫਕੀਰ ਤੁਰੰਤ ਬੈਨਨ ਕਰਨ ਅਤੇ ਅੱਗੇ ਵਾਸਤੇ ਫਿਲਮਾਂ ਬਾਰੇ ਸੈਂਸਰ ਬੋਰਡ ਵਿੱਚ ਐ ਜੀ ਪੀ ਸੀ ਦੇ ਨੁਮਾਇੰਦੇ ਸ਼ਾਮਲ ਕਰਨ ਸੰਬੰਧੀ ਵੀ ਮਤਾ ਹੈਗਾ। ਤੋਂ ਇਦਾਂ ਦੇ ਬਹੁਤ ਸਾਰੇ ਜਿਹੜੇ ਮਤੇ ਆ ਉਹ ਜਿਵੇਂ ਲੇਟੈਸਟ ਜਿਹੜਾ ਵਾ ਉਹ 13 12 22 ਨੂੰ ਮਤਾ ਨੰਬਰ 651 ਰਾਈਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਹਰ ਤਰ੍ਹਾਂ ਦੀ ਫਿਲਮ ਬਣਾਉਣ ਉਤੇ ਮੁਕੰਮਲ ਰੋਕ ਲਾਈ ਜਾਂਦੀ ਆ। ਇਹ ਧਰਮ ਪ੍ਰਚਾਰ ਕਮੇਟੀ ਦੀ ਇਕਤਰਤਾ ਹੈ। ਇਹ ਜਿਹੜੇ ਮਤੇ ਸਮੇਂ-ਸਮੇਂ ਤੇ ਕੁਝ 47 ਤੋਂ ਪਹਿਲਾਂ ਪਏ ਆ ਬੜੇ ਸਾਰੇ ਬਾਅਦ ਚ ਪਏ ਆ ਇਹ ਜਿਹੜੇ ਮਤੇ ਹੈਗੇ ਆ ਇਹ ਮੈਂ ਜੇ ਸੰਖੇਪ ਚ ਦੱਸਿਆ ਇਹਨਾਂ ਦਾ ਵਿਸਥਾਰ ਵੀ ਬਹੁਤ ਹੈ ਇਹ ਮਤਿਆਂ ਤੋਂ ਅੱਗੇ ਵਧਿਆ ਜਾ ਸਕਦਾ ਇਸੇ ਨਹੀਂ ਜਾਇਆ ਆਇਆ ਜਾ ਸਕਦਾ ਤੋਂ ਅੱਜ ਸਾਰਿਆਂ ਦੇ ਉੱਥੇ ਵਿਚਾਰ ਲਾਏਗਾ ਉੱਥੇ ਮੰਥਨ ਹੋਊਗਾ ਬਾਕੀ ਗੁਰੂ ਸਹਿਬਾਨ ਗੁਰੂ ਦੇ ਪਰਿਵਾਰ ਸ਼ਹੀਦ ਇਹਦੇ ਉੱਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕੌਮ ਨੇ ਜਾਂ ਸਾਡੀਆਂ ਨੁਮਾਇੰਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈਗਾ। ਵੀ ਜੇ ਕੋਈ ਆਖੇ ਵੀ ਆਪਾਂ ਇਹਦੇ 'ਤੇ ਫਿਲਮ ਬਣਾ ਲਾਂਗੇ ਆਪਣੀ ਮਨਮਰਜ਼ੀ ਲੋਕ ਕਰਦੇ ਪਏ ਆ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਕਤ੍ਰਤਾ ਹੋਊਗੀ। ਫਿਰ ਵਿਚਾਰ ਲੈ ਜਾਣਗੇ। ਹੋਰ ਨਵੇਂ ਪਹਿਲੂਆਂ ਤੋਂ ਵਿਚਾਰ ਹੋਊਗੀ ਤੇ ਛੇਤੀ ਹੀ ਫਿਰ ਇੱਕ ਕਮੇਟੀ ਬਣਾ ਕੇ ਇੱਕ ਮਸੌਦਾ ਵੀ ਤਿਆਰ ਕੀਤਾ ਜਾਊਗਾ। ਕਿਉਂਕਿ ਮੰਨ ਲਓ ਵੀ ਕਮੇਟੀ ਦੇ ਵਿੱਚ ਤੇ ਬੰਦੇ ਵੀ ਬਦਲ ਜਾਂਦੇ ਆ। ਨਿਯਮ ਬਣਾਏ ਜਾਣਗੇ ਕੀ ਹੋਣਾ ਚਾਹੀਦਾ ਕੀ ਨਹੀਂ ਹੋਣਾ ਚਾਹੀਦਾ ਤੇ ਉਹਦੇ ਤੋਂ ਬਾਅਦ ਫਿਰ ਐਸਜੀਪੀਸੀ ਦੇ ਨਾਲ ਸਾਰੀ ਸਲਾਹ ਕਰਕੇ ਜਿਹੜਾ ਉਹਨੂੰ ਅੱਗੇ ਆਪਾਂ ਲੈ ਆਵਾਂਗੇ ਸਿੰਘ ਸਾਹਿਬ ਜਿਹੜੀ ਰੀਵਿਊਸ਼ਨ ਹੋਏਗੀ ਫਾਰਟਿੰਗਸ ਬਣਾ ਕੇ ਮੀਟਿੰਗ ਹੋਏਗੀ ਨਾ ਫਿਰ ਕੋਈ ਦਰਵਾਜ਼ਾ ਨਾਲ ਕਿਸੇ ਹੋਰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਜਿੱਥੇ ਜਦੋਂ ਵੀ ਹੋਊਗੀ ਉਹ ਤੇ ਹੋਰ ਪੰਥਕ ਮੁੱਦੇ ਵਿਚਾਰੇ ਜਾਣਗੇ ਅਜੇ ਆਪਾਂ ਜਿਵੇਂ ਕਈਆਂ ਦੇ ਅਜੇ ਵਿਚਾਰ ਆਉਣੇ ਨੇ ਲਿਖਤੀ ਆਉਣੇ ਨੇ ਕਈਆਂ ਦੇ ਆਪਣੇ ਉਦਾਂ ਕਈਆਂ ਨੇ ਮਿਲਣਾ ਗੱਲਣਾ ਹੈ ਉਸ ਤੋਂ ਬਾਅਦ ਫਿਰ ਇੱਕ ਕਤਰਤਾਪਾ ਕਰਾਂਗੇ ਉਹਦੇ ਤੋਂ ਬਾਅਦ ਫਿਰ ਅੱਗੇ ਚਰਚਾ ਜਿਹੜੀ ਉਹ ਛੇੜੀ ਜਾਊਗੀ ਸਰ ਜਿੰਨੀ ਦੇਰ ਤੱਕ ਤੁਸੀਂ ਤੁਹਾਡੇ ਵੱਲੋਂ ਜਾਂ ਜਿਹੜੀ ਕਮੇਟੀ ਦੇ ਰਕਸ਼ਨ ਕੀਤਾ ਹੈ ਉਹਦੇ ਵੱਲੋਂ ਕੋਈ ਥੋੜ੍ਹਾ ਫੈਸਲਾ ਨਹੀਂ ਆਉਂਦਾ ਕੀ ਉਹਨੇ ਦੇਰ ਤੱਕ ਤੁਸੀਂ ਇਹ ਨਾ ਅਰਦੇਸ਼ ਜਾਰੀ ਕਰੋਗੇ ਕਿ ਕੋਈ ਇਹ ਜਿਹੀ ਫਿਲਮ ਨਹੀਂ ਬਣਾਉਣੀ ਚਾਹੀਦੀ ਬਿਲਕੁਲ ਜੀ ਅਸੀਂ ਜਾਰੀ ਕਰਾਂਗੇ ਫਿਰ ਜਿੰਨਾ ਚਿਰ ਤੱਕ ਕੋਈ ਠੋਸ ਫੈਸਲਾ ਨਹੀਂ ਆਉਂਦਾ ਉਹਨਾਂ ਚਿਰ ਤੱਕ ਘਟੋ ਘਟ ਸਿੱਖਾਂ ਦੇ ਨੁਮਾਇੰਦਿਆਂ ਜਮਾਦਲੋਂ ਜਿਹੜੇ ਮਤੇ ਪਾਏ ਹੋਏ ਨੇ ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ ਉਹਦੀ ਜਿਹੜੇ ਵੀ ਉਹਨਾਂ ਦੇ ਇਤਰਾਜ਼ ਆ ਸ਼੍ਰੋਮਣੀ ਗੁਰਦਵਾਰਾ ਪਰਮੰਦਰ ਕਮੇਟੀ ਨੇ ਜਾਂ ਜਿਹੜੀ ਉਹਨਾਂ ਰੂਪਰੇਖਾ ਬਣਾਈ ਆ ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ ਬਾਕੀ ਦੇਖੋ ਉਹ ਕਹਿੰਦੇ ਕਿ ਅਸੀਂ ਫਿਲਮ ਬਣਾ ਲੈਨੇ ਆ ਉਹਦੇ ਤੋਂ ਬਾਅਦ ਇਹ ਤੇ ਰੋਕ ਲੱਗ ਜਾਂਦੀ ਆ ਪਰ ਦੇਖੋ بڑے ਮੁੱਦੇ ਨੇ ਪੰਜਾਬ ਦੇ ਵਿੱਚ ਸਮਾਜਿਕ ਮੁੱਦੇ ਨੇ ਪ੍ਰਹੁਣ ਅਤਿਆ ਦਾ ਮੁੱਦਾ ਵਾ ਨਸ਼ੇ ਦਾ ਮੁੱਦਾ ਵਾ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਫਿਲਮਾਂ ਬਣਾਈ ਜਾਣ ਕੋਈ ਰੋਕਦਾ ਥੋੜਾ ਪਰ ਸਿੱਖ ਧਰਮ ਦੇ ਉੱਤੇ ਫਿਲਮ ਬਣਾ ਕੇ ਕਹਿਣਾ ਵੀ ਅਸੀਂ ਪ੍ਰਚਾਰ ਕਰ ਰਹੇ ਹਾਂ ਪਰ ਇਧਰ ਉਹਦੀ ਕੋਈ ਪ੍ਰਵਾਨਗੀ ਨਹੀਂ ਆ ਉਹਦੇ ਵਿੱਚ ਬਹੁਤ ਕੁਝ ਇਹੋ ਜਿਹਾ ਹੁੰਦਾ ਜਿਹੜਾ ਸਿੱਖੀ ਅਸੂਲਾਂ ਦੇ ਖਿਲਾਫ ਹੁੰਦਾ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੈ ਜਿਹੜਾ ਉਹ ਕਿਸੇ ਨਾਟਕ ਚਟਕ ਚ ਦਿਖਾਇਆ ਨਹੀਂ ਜਾ ਸਕਦਾ ਗੁਰੂ ਗ੍ਰੰਥ ਸਾਹਿਬ ਸਾਡੇ ਜਗਤ ਜੋਤ ਗੁਰੂ ਆ ਉਥੇ ਬਨੌਟੀ ਲਾਵਾ ਫਿਰੇ ਦਿਖਾਏ ਜਾਂਦੇ ਕਈ ਵਾਰੀ ਕਈਆਂ ਨੇ ਪਿੱਛੇ ਜੇ ਨਕਲੀ ਸੱਟ ਤਿਆਰ ਕੀਤੇ ਫਿਰ ਸਿੱਖਾਂ ਦੀਆਂ ਭਾਵਨਾਵਾਂ ਦੋਦੇ ਤੇ ਕੋਈ ਜਦੋਂ ਖਿਆਲ ਨਹੀਂ ਹੁੰਦਾ ਸਿੱਖ ਵਿਰੋਧ ਕਰਦੇ ਆ ਫਿਰ ਕਹਿੰਦੇ ਜੀ ਸਿੱਖ ਕਿਉਂ ਵਿਰੋਧ ਕਰਦੇ ਆ ਤੁਸੀਂ ਕਿਸੇ ਦੂਜੇ ਧਰਮ ਦੇ ਵਿੱਚ ਵੇਖਿਆ ਵੀ ਕੋਈ ਇਹ ਦਾਵਾ ਕਰੇ ਵੀ ਅਸੀਂ ਆਪਣੇ ਧਰਮ ਦੀਆਂ ਫਿਲਮਾਂ ਬਣਾ ਰਹੇ ਹਾਂ ਠੀਕ ਆ ਹੋਰ ਸਮਾਜਿਕ ਮੁੱਦਿਆਂ ਤੇ ਲੋਕ ਬਣਾਉਂਦੇ ਨੇ ਇਹ ਵੀ ਸਮਾਜਿਕ ਮੁੱਦਿਆਂ ਤੇ ਬਣਾ ਸਕਦੇ ਨੇ ਪਰ ਬਾਕੀ ਜਿਹੜਾ ਜੋ ਕੁਝ ਵੀ ਆ ਅਗਲੀਆਂ ਕੱਟਰਤਾਵਾਂ ਦੇ ਵਿੱਚ ਆਪਾਂ ਇੱਥੇ ਕੋਈ ਨਾ ਕੋਈ ਠੋਸ ਫੈਸਲਾ ਜਿਹੜਾ ਲੈ ਲਾਂਗੇ ਬਾਕੀ ਉਹਨਾਂ ਚਿਰ ਤੱਕ ਜਿਹੜੇ ਪਹਿਲਾਂ ਹੀ ਕੌਮ ਨੇ ਮਤੇ ਕੀਤੇ ਹੋਏ ਆ ਉਹਦੇ ਤੋਂ ਬਾਹਰ ਕਿਸੇ ਨੂੰ ਵੀ ਕੁਝ ਕਰਨ ਦੀ ਲੋੜ ਨਹੀਂ ਸਿਰ ਸਰ ਮੰਨਦਾ ਜੇ ਮर्यादा ਦੇ ਦਾਇਰੇ ਜਾਂ ਨੀਮਾ ਦੇ ਦਾਇਰੇ 'ਚ ਰਹਿ ਕੇ ਕੋਈ ਬਰਾਈ ਆ ਜਾਂ ਤੇ ਪ੍ਰਚਾਰ ਦਾ ਜਰੀਆ ਬਣ ਸਕਦੀ ਹੈ ਦੇਖੋ ਸਰਦਾਰ ਜੀ ਅੱਜ ਤੱਕ ਸਿੱਖੀ ਕਿਵੇਂ ਫੈਲੀ ਆ ਇਹ ਫਿਲਮਾਂ ਦੇ ਰਾਹੀਂ ਫੈਲੀ ਆ ਕਿਰਦਾਰਾਂ ਦੇ ਰਾਹੀਂ ਫੈਲੀ ਆ ਸਿੱਖੀ ਕਿਰਦਾਰ ਰਾਹੀਂ ਫੈਲਦੀ ਆ ਇੱਕ ਸਿੱਖ ਦਾ ਜਦੋਂ ਕਿਰਦਾਰ ਸੋਹਣਾ ਹੁੰਦਾ ਵਧੀਆ ਹੁੰਦਾ ਉਹ ਸਮਾਜ ਚ ਵਿਚਰਦਾ ਵਾ ਤੇ ਸਾਰੇ ਕਹਿੰਦੇ ਵੀ ਐਵੇਂ ਦੇ ਹੋਣੇ ਚਾਹੀਦੇ। ਜਿੱਦਣ ਭਗਤਪੂਰਨ ਸਿੰਘ ਪਹਿਲਾਂ ਸਿੱਖ ਨਹੀਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ। ਉਹ ਸਿੱਖ ਕਿਵੇਂ ਬਣਿਆ? ਫਿਲਮ ਵੇਖੀ ਉਹਨੇ? ਨਹੀਂ। ਉਹ ਲੁਧਿਆਣੇ ਤੋਂ ਪੜ੍ਹ ਕੇ ਆਉਂਦੇ ਸੀ। ਪਹਿਲਾਂ ਇੱਕ ਹੋਰ ਸਥਾਨ ਦੇ ਉੱਤੇ ਗਿਆ ਉੱਥੇ ਉਹ ਸੇਵਾ ਕਰਦੇ ਸੀ ਪਰ ਉੱਥੇ ਉਹਨਾਂ ਦੀ ਸੇਵਾ ਤੋਂ ਬਾਅਦ ਉਹਨਾਂ ਨੂੰ ਭੁੱਖ ਲੱਗੀ ਉਹਨਾਂ ਨੂੰ ਪ੍ਰਸ਼ਾਦੀ ਦੀ ਮੰਗ ਕੀਤੀ ਨਹੀਂ ਮਿਲੀ। ਫਿਰ ਜਦੋਂ ਗੁਰਦੁਆਰਾ ਸਾਹਿਬ ਆਏ ਰੇਰੂ ਸਾਹਿਬ ਇਥੇ ਕੀਰਤਨ ਪਹਿਲਾਂ ਸੁਣਿਆ ਪ੍ਰਸ਼ਾਦ ਇੱਕੋ ਜਿਹਾ ਵਰਤਿਆ ਫਿਰ ਉੱਥੇ ਹੋਇਆ ਵੀ ਜਿੰਨੇ ਭਾਈ ਰਹਿਣਾਵਾਂ ਨੂੰ ਬਿਸਤਰਾ ਮਿਲੂ ਜਿੰਨੇ ਪ੍ਰਸ਼ਾਦ ਆ ਛਕਣਾ ਜਦੋਂ ਉਹਨਾਂ ਨੇ ਸਾਰਾ ਕੁਝ ਵੇਖਿਆ ਸਿੱਖੀ ਨੂੰ ਦੇਖਿਆ ਜਦੋਂ ਗੁਰਦੁਆਰੇ ਤੇ ਪ੍ਰੋਫੈਸਰ ਪੂਰਨ ਸਿੰਘ ਸਿੱਖ ਬਣ ਗਏ ਸਿੱਖੀ ਕਦੀ ਵੀ ਫਿਲਮਾਂ ਰਹੀ ਨਹੀਂ ਫੈਲੀ ਹੈ ਸਿੱਖੀ ਫੈਲੀ ਆ ਕਿਰਦਾਰਾਂ ਰਹੀਂ ਸਾਡੇ ਵਿਹਾਰ ਰਹੀਂ ਜਾਂ ਸਾਖੀਆਂ ਦੇ ਪਈ ਏਕ ਨਵਾਂ ਵਰਤਾਂਤ ਹੈ ਮੈਂ ਪਿਛਲੇ ਲੰਮੇ ਸਮੇਂ ਤੋਂ ਘੜਿਆ ਜਾ ਰਿਹਾ ਜੀ ਸਿੱਖੀ ਵਧਾਉਣ ਦੇ ਲਈ ਫਿਲਮਾਂ ਸਾਡੇ ਸਿੱਖਾਂ ਨੇ ਇਡੀਆਂ ਸ਼ਹਾਦਤਾਂ ਦਿੱਤੀਆਂ ਬੰਦ-ਬੰਦ ਕਟਾਇ ਖੋਪਰੀਆਂ ਲਵਾਈਆਂ ਉਦੋਂ ਕੋਈ ਫਿਲਮਾਂ ਦਾ ਦੌਰ ਹੀ ਇਹ ਵਰਦਾਨ ਤਾਂ ਹੀ ਝੂਠਾ ਵਾ ਸਿੱਖੀ ਫੈਲੂਗੀ ਕਿਰਦਾਰ ਰਹੀਂ ਵਿਹਾਰ ਰਹੀਂ ਪ੍ਰਚਾਰ ਰਹੀਂ ਤੇ ਸਾਖੀਆਂ ਰਹੀਂ ਤੁਸੀਂ ਕਹਿੰਦੇ ਸਤਲਵਾਰ ਕੋਈ ਬੱਚੋ ਕਦੇ ਦਸਾਂ ਮਾਰਿਆ ਜਾ ਰਹੀ ਪਾਣੀ ਨੂੰ ਰਾਜਸਥਾਨ ਨੂੰ ਤੇਲ ਦਾ ਨਹੀਂ ਚਾਹਤਾ ਦੇਖੋ ਪਾਣੀ ਪੰਜਾਬ ਦਾ ਨਾਮ ਪੰਜ ਆਬ ਪੰਜ ਪਾਣੀਆਂ ਦੇ ਨਾਮ ਤੇ ਹੀ ਪੰਜਾਬ ਦਾ ਨਾਮ ਸਾਡੇ ਅੱਧੇ ਤੇ ਪਹਿਲਾਂ ਹੀ ਇਲਾਕਾ ਵੀ ਸਾਡਾ ਰਹਿ ਗਿਆ ਤੇ ਦਰਿਆ ਵੀ ਸਾਡੇ ਰਹਿ ਗਏ ਉਹਦੇ ਤੋਂ ਬਾਅਦ ਕੁਦਰਤੀ ਰੱਬ ਦੀ ਇਹ ਨਿਯਮਤ ਆ ਅਰੇ